ਮੰਨ ਲਾ ਕਿ ਜੇ ਜੇਸੀਬੀ ਤੇਰੇ ਲਵੇ ਫੁੱਲ ਕਰਾਉਣਾ ਹੋਵੇ ਟੈਂਕੀ, ਕਿੰਨੇ ਦਾ ਤੇਲ ਪੈ ਜਾਂਦਾ ਫੁੱਲ ਕਰਕੇ?
ਅੱਠ ਨੌ ਹਜ਼ਾਰ ਦਾ, ਨੌ ਕੁ ਹਜ਼ਾਰ ਦਾ।
ਹੈਂ, ਜਮਾਂ ਫੁੱਲ, ਪਰ ਜੇ ਤੇਲ ਖਾਲੀ ਹੋਵੇ?
ਸਬਜ਼ੀ ਨੂੰ ਪੰਦਰਾਂ ਵੀਹ ਮਿੰਟ ਲੱਗਣਗੇ।
ਕੋਈ ਗੱਲ ਨਹੀਂ।
ਖਾਲੀ ਦਾ ਜਮੀ ਖਾਲੀ ਦਾ ਨਹੀਂ ਬਾਈ। ਨੌ ਹਜ਼ਾਰ, ਅਠਾਨਵੇਂ ਸੌ, ਪਚਾਨਵੇਂ ਸੌ ਇੰਨੇ ਕੁ ਤੱਕ ਆਉਂਦਾ।
ਹੂੰ।
ਤੇ ਦਸ ਹਜ਼ਾਰ ਵੀ ਟੱਪ ਜਾਂਦੀ ਉੱਤੋਂ ਆ ਜਮੀ ਖਾਲੀ।
ਹਾਂ, ਹੁਣ ਇਹਦੇ ਵਿੱਚ ਤੇਲ ਪੈ ਜੂਗਾ ਸੱਤ ਅੱਠ ਹਜ਼ਾਰ ਦਾ, ਆਰਾਮ ਨਾਲ ਪੈ ਜੂ। ਕਿਹੜਾ ਪਿੰਡ ਆ ਬਾਈ ਤੇਰਾ?
ਬਸ ਨਾਮ ਤੇ
ਜਿਵੇਂ ਯਾਰ ਇਹ ਕਹਿੰਦੇ ਨੇ ਮੀਟਰ ਬੰਨਿਆ ਜਾਂਦਾ ਹੈਗਾ, ਇਹ ਬੰਨਿਆ ਜਾਂਦਾ ਬਾਈ ਕੋਈ ਫੂ ਲੋਕ ਫੁੱਦੂ ਬਣਾਈ ਜਾਂਦੇ ਨੇ?
ਸਾਰਾ ਕੁਝ ਹੋ ਜਾਂਦਾ ਯਾਰ ਆਪਣਾ ਇੰਡੀਆ 'ਚ
ਹੋ ਜਾਂਦਾ?
ਕਿਵੇਂ?
ਸਭ ਕੁਝ ਹੈ, ਚੋਰੀ ਚੋਰੀ ਚੱਕਾਰੀ ਸਾਰਾ ਕੁਝ,
ਨਹੀਂ, ਮੈਂ ਆਪਾਂ ਤਾਂ ਵੈਸੇ ਗੱਲ ਕਰਦੇ ਆ, ਆਪਾਂ ਨੂੰ ਕਿਹੜਾ ਉਹ ਆ। ਜਿਵੇਂ ਕਹਿ ਦਿੰਦੇ ਨੇ ਵੀ ਪੰਜ ਦਸ ਰੁਪਏ ਬਣਾਉਣ ਵਾਸਤੇ ਮੀਟਰ ਬੰਨ ਦਿੰਦੇ ਨੇ, ਹੋ ਜਾਂਦੀ ਹੈ ਗੱਲ ਇਹ? ਹੋ ਜਾਂਦਾ?
ਸਾਰਾ ਕੁਝ। ਹਾਂ,
ਉਰੇ ਨਹੀਂ ਹੁੰਦਾ, ਹੋਰ ਕਿਤੇ।
ਆ ਮੈਂ ਸਮਝ ਗਿਆ ਤੇਰੀ ਗੱਲ, ਵੈਸੇ ਇੱਕ ਆਪਾਂ ਉਦਾਹਰਨ ਲਈ ਗੱਲ ਕਰੀਏ।
ਮੇਰੇ ਨਾਲ ਹੋਇਆ, ਅਸੀਂ ਦਿੱਲੀ ਤੋਂ ਆ ਰਹੇ ਸੀ ਮੈਂ ਤੇ ਬਾਊ, ਐ ਦੋ ਹਜ਼ਾਰ ਦਾ ਤੇਲ ਪਵਾਇਆ, ਖਾਲੀ ਹੋ ਗਈ ਸੀ ਗੱਡੀ ਤੇ ਸਾਲੀ ਸੂਈ ਇੰਨੀ ਗੁੱਤੀ ਉੱਥੇ ਪੈ ਗਿਆ ਰੌਲਾ ਭੈਣ ਚੋਦ ਦਾ ਵੀ ਦੋ ਹਜ਼ਾਰ ਦਾ ਤੇਲ ਕਿੰਨਾ ਪਊਗਾ, ਖਾਲੀ ਕਰਕੇ ਦਿਖਾਓ।
ਹੂੰ ਹੂੰ ਹੂੰ।
ਹੈਲੋ, ਪਾ ਦਈਏ ਵੀਰੇ ਤੇਲ? ਫੁੱਲ ਕਰ ਦੇ।
ਆਵਾਜ਼ ਉਹ ਤਾਂ ਸਮਝ ਨਹੀਂ ਆਈ ਸੀ। ਫਿਰ ਮੈਂ ਕਹਿੰਦਾ ਮੈਂ ਕਿਹਾ ਯਾਰ ਭਰਾ ਦੇ ਰੋਟੀ
ਪਚਵੰਜਾ ਹਜ਼ਾਰ ਭਰਤਾ ਹੈ।
ਪਚਵੰਜਾ ਹਜ਼ਾਰ ਲੀਟਰ।
ਖਾ ਜਾ ਖਾ ਇੱਕ ਮਿੰਟ, ਉਹ ਉਹ ਹੈਲੋ ਵੀਰੇ, ਪੰਦਰਾਂ ਵੀਹ ਮਿੰਟ ਲੱਗਣਗੇ।
ਕਈਆਂ ਦੇ ਖਾਸ ਵੀ ਕਰ ਦਿੰਦੇ ਨੇ,
ਕੋਈ ਗੱਲ ਨਹੀਂ, ਦੇਖਦੇ ਹਾਂ, ਹੁਣ ਮੈਨੂੰ ਕੰਮ ਨਾ ਦੱਸਦਾ, ਚੱਲ ਮੈਂ ਦੇਖਦੇ ਆਪਾਂ।
ਚੱਲ ਦੇਖ
ਕਈਆਂ ਦੇ ਘੱਟ ਵੀ ਕਰ ਦਿੰਦੇ ਨੇ।
ਵੀਹ ਮਿੰਟ ਲੱਗਣਗੇ ਸਬਜ਼ੀ ਨੂੰ।
ਕੋਈ ਗੱਲ ਨਹੀਂ।
ਰੋਟੀ ਥੋੜੀ ਜਵਾਬ ਯਾਰ, ਤੂੰ ਕਾਹਲੀ ਕਰਦਾ ਸੀ
ਕਾਹਲੀ ਮੈਨੂੰ ਐ ਸੀ ਵੀ ਹੁਣ ਕੰਮ ਤੇ ਵਗ ਗਿਆ, ਹੁਣ ਰੋਟੀ ਫੇਰ ਵਿੱਚ ਹੀ ਰਹਿ ਜੂ ਹਨਾ।
ਯਾਰ। ਹੁਣ ਵੀਰੇ ਉਹਨੂੰ ਤਾਂ ਉਹ ਉਹਨੂੰ ਬਹਾਦਰ ਨੂੰ ਥੋੜੀ ਮਤਲਬ ਇਸ ਗੱਲ ਤੋਂ, ਉਹ ਤਾਂ ਬਾਊ ਖਾਊਗਾ ਉਦੋਂ ਬਣਾਊਗਾ, ਉਸ ਤੋਂ ਪਹਿਲਾਂ ਨਹੀਂ ਬਣਾਉਂਦਾ ਬਾਊ ਨੂੰ। ਬਾਊ ਤਾਂ ਅੱਧਾ ਘੰਟੇ ਸਬਜ਼ੀ ਹੋ ਜੇ, ਘੰਟੇ ਸਬਜ਼ੀ ਉਹ ਤਾਂ ਨਹੀਂ ਖਾਂਦਾ। ਜੇ ਘੰਟਾ ਹੋ ਗਿਆ ਸਬਜ਼ੀ ਬਣਾਈ ਨੂੰ, ਬਾਊ ਨਹੀਂ ਸਬਜ਼ੀ ਖਾਂਦਾ।
ਤਾਜ਼ੀ ਖਾਂਦਾ। ਠੀਕ ਆ ਫਿਰ, ਬੰਦਾ ਵੀ ਰੱਖਿਆ ਕਾਹਦੇ ਵਾਸਤੇ ਰੱਖਿਆ ਜੇ ਰੋਟੀ ਭੈਣ ਦੀ ਬੇਈ ਖਾਣੀ ਆ।
ਇੱਕ ਵਜੇ ਖਾਂਦਾ, ਇੱਕ ਵਜੇ
ਡੇਢ ਵਜੇ
ਘੰਟਾ ਪਿਆ ਖਾਂਦਾ।
ਉਹਨਾਂ ਕੁ ਟਾਈਮ ਹੀ ਸਬਜ਼ੀ ਨੂੰ ਲਾ ਦੂਗਾ ਉਹ, ਕੱਟਣ ਕੁੱਟਣ ਦੇ, ਪਿਆਜ਼ ਪੂਜ ਕੱਟਣ ਦੇ।
ਜੇ ਬੰਦਾ ਆਹ ਸਕੈਨਰ ਬਦਲ ਦੇ, ਹੋਰ ਲਾ ਜੇ ਕੋਈ ਆ ਕੇ ਹਨਾ, ਪਤਾ ਲੱਗ ਜਾਂਦਾ।
ਦੋ ਹਜ਼ਾਰ ਦਾ ਤੇਲ ਪਾਇਆ ਭੈਣ ਦਾ, ਤੇਲ ਨਿਕਲਿਆ ਬਾਰਾਂ ਲੀਟਰ ਉਹ ਚੋਂ
ਅੱਛਾ।
ਟੈਂਕੀ ਚੋਂ।
ਹਾਂ, ਤੇਲ ਹੋਣਾ ਚਾਹੀਦਾ ਸੀ ਵੱਧ, ਕਿਉਂਕਿ ਗੱਡੀ 'ਚ ਵੀ ਹੋਊਗਾ ਥੋੜਾ ਘਣਾ।
ਹਾਂ, ਬਾਰਾਂ ਲੀਟਰ ਤੇਲ ਨਿਕਲਿਆ ਸਾਰਾ ਦਿੱਲੀੋਂ, ਆਪਣਾ ਕੀ ਹੈ, ਬਹਾਦਰਗੜ੍ਹ ਤੋਂ।
ਕਿੱਥੋਂ ਆਏ?
ਜਿਹੜਾ ਇਹ ਕਰਦਾ ਉਹਦੀ ਸੀਲ ਕਰਦੇ ਪੰਪ ਹਨਾ ਬਈ।
ਸੀਲ ਹੁਣ ਯਾਰ ਫਿਰ ਤੈਨੂੰ ਪਤਾ ਬਾਬੂਆਂ ਦੇ ਲਿੰਕ ਹੁੰਦੇ ਨੇ ਬਾਈ, ਹੋਣ ਨਹੀਂ ਦਿੰਦੇ।
ਨਾ, ਵੱਡੇ ਅਫਸਰਾਂ ਤੱਕ ਪਹੁੰਚੇ ਫਿਰ ਤਾਂ ਹੋਈ ਜਾਂਦਾ।
ਹਾਂ, ਫਿਰ ਵੱਡੇ ਅਫਸਰਾਂ ਤੱਕ ਪਹੁੰਚਿਆ ਨਹੀਂ ਜਾਂਦਾ।
ਉਹ ਸਾਰੇ ਉੱਥੇ ਪਹੁੰਚ ਗਏ ਸੀ ਸਾਰੇ, ਐਸਐਸਪੀ ਵੀ ਆ ਗਿਆ ਸੀ, ਡੀ ਉਹ ਡੀਸੀ ਵੀ ਆ ਗਏ ਸੀ ਉੱਥੇ ਬਹਾਦਰਗੜ੍ਹ ਦਾ। ਦੋ ਹਜ਼ਾਰ ਦਾ ਤੇਲ ਭੈਣ ਦਾ ਪਹਿਲਾਂ ਵੀ ਪੰਜ ਚਾਰ ਲੀਟਰ ਤਾਂ ਹੋਊਗਾ ਹੀ। ਬੱਤੀ ਜਦੋਂ ਬੱਤੀ ਆ ਗਈ,
ਹੂੰ।
ਤੇਲ ਸਾਰਾ ਹੀ ਭੈਣ ਦਾ ਬਾਰਾਂ ਲੀਟਰ ਤੇਲ ਨਿਕਲਿਆ ਗੱਡੀ ਚੋਂ। ਅੱਛਾ, ਇੱਥੋਂ ਫੁੱਲ ਚੱਲੀ, ਇਹ ਇੱਥੋਂ ਸਹੀ ਦਿਖਾਇਆ ਵੀ ਦੋ ਹਜ਼ਾਰ ਦਾ ਪੈ ਗਿਆ।
ਅੱਛਾ, ਮੀਟਰ 'ਚ ਮੀਟਰ 'ਚ ਤਾਂ ਸਹੀ ਆਇਆ, ਤੇਲ ਪਿਆ ਘੱਟ, ਗੜਬੜ ਕਰਤੀ।